ਅੰਮ੍ਰਿਤਸਰ ਦੇ ਖਾਲਸਾ ਕਾਲਜ ਵਿਖੇ ਪੰਦਰਾਂ ਤੋਂ ਉੱਨੀ ਨਵੰਬਰ ਤੱਕ ਚੱਲ ਰਹੇ ਅੰਮ੍ਰਿਤਸਰ ਸਾਹਿਤ ਉਤਸਵ ਅਤੇ ਪੁਸਤਕ ਮੇਲੇ ਵਿੱਚ ਬਹੁਤ ਸਾਰੇ ਸਟਾਲਾਂ ਰਾਹੀਂ ਵੱਖ-ਵੱਖ ਪੁਸਤਕਾਂ ਪ੍ਰਦਰਸ਼ਿਤ ਕੀਤੀਆਂ ਗਈਆਂ ਹਨ। ਇਸ ਮੇਲੇ ਵਿੱਚ ਪੁਸਤਕ ਪ੍ਰੇਮੀ ਅਤੇ ਵਿਦਿਆਰਥੀ ਬਹੁਤ ਦਿਲਚਸਪੀ ਦਿਖਾ ਰਹੇ ਹਨ। ਇਸ ਵਿੱਚ ਧਾਰਮਿਕ, ਇਤਿਹਾਸਿਕ, ਸਾਹਿਤਿਕ ਅਤੇ ਹੋਰ ਗਿਆਨ ਸੰਬੰਧੀ ਹਜ਼ਾਰਾਂ ਪੁਸਤਕਾਂ ਦੇਖਣ ਨੂੰ ਮਿਲ ਰਹੀਆਂ ਹਨ। ਇਸ ਪੁਸਤਕ ਮੇਲੇ ਵਿੱਚ ਆਏ ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਗਿਆਨ ਦਾ ਭੰਡਾਰ ਹੈ ਔਰ ਜੋ ਗਿਆਨ ਕਿਤਾਬਾਂ ਰਾਹੀਂ ਮਿਲਦਾ ਹੈ, ਉਹ ਹੋਰ ਕਿਸੇ ਵੀ ਤਰ੍ਹਾਂ ਨਹੀਂ ਮਿਲ ਸਕਦਾ। ਉਹਨਾਂ ਕਿਹਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਯੁੱਗ ਵਿੱਚ ਸਾਨੂੰ ਕਿਤਾਬਾਂ ਨੂੰ ਪਹਿਲ ਦੇਣੀ ਚਾਹੀਦੀ ਹੈ, ਕਿਉਂਕਿ ਕਿਤਾਬਾਂ ਤੋਂ ਲਈ ਗਈ ਨੌਲੇਜ ਦਾ ਬਹੁਤ ਵੱਡਾ ਫਾਇਦਾ ਹੁੰਦਾ ਹੈ, ਕਿਉਂਕਿ ਇਹਨਾਂ ਨੂੰ ਪੜ੍ਹ ਕੇ ਪ੍ਰਾਪਤ ਕੀਤਾ ਗਿਆ ਗਿਆਨ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ। ਸੋ ਉਹਨਾਂ ਕਿਹਾ ਕਿ ਇਹੋ ਜਿਹੇ ਮੇਲੇ ਜ਼ਿਆਦਾ ਤੋਂ ਜ਼ਿਆਦਾ ਲੱਗਣੇ ਚਾਹੀਦੇ ਹਨ ਅਤੇ ਸਭ ਨੂੰ ਇੱਥੋਂ ਇੱਕ ਵਾਰ ਆ ਕੇ ਪ੍ਰਦਰਸ਼ਨੀ ਨੂੰ ਜ਼ਰੂਰ ਦੇਖਣਾ ਚਾਹੀਦਾ ਹੈ।
ਅ, ਮੈਂ ਮੇਰਾ ਨਾਮ ਡਾਕਟਰ ਪਲਕ ਕੋਚਰ ਹੈ। ਮੈਂ ਇੱਥੋਂ ਹੀ ਪੜ੍ਹੀ ਹਾਂ ਫਿਜ਼ੀਓਥੈਰੇਪੀ ਡਿਪਾਰਟਮੈਂਟ ਤੋਂ। This is like seventh year ਚੱਲ ਰਿਹਾ ਮੇਰਾ ਇੱਥੇ ਬੁੱਕ ਫੇਅਰ ਦੇ ਨਾਲ, ਐਂਡ ਹਰ ਸਾਲ ਦੂਰੋਂ ਦੂਰੋਂ ਆਉਂਦੇ ਲੋਕੀ ਇੱਥੇ, ਡਿਫਰੈਂਟ ਡਿਫਰੈਂਟ ਕਨਸੈਪਟਸ ਦੇ ਨਾਲ, ਡਿਫਰੈਂਟ ਡਿਫਰੈਂਟ ਬੁੱਕਸ ਲੈ ਕੇ ਆਉਂਦੇ ਆ, ਡਿਫਰੈਂਟ ਡਿਫਰੈਂਟ। ਜਿਵੇਂ ਕਿ ਇਹ ਅੱਜ ਮੈਂ ਵੇਖ ਰਹੀ ਸੀ ਇੱਥੇ ਟਾਈਮਲੈਸ ਇੰਪ੍ਰੈਸ਼ਨਸ ਜੋ ਹੈ, ਇਹਨਾਂ ਦਾ ਕਨਸੈਪਟ ਬਹੁਤ ਵਧੀਆ ਹੈ। ਇਹਨਾਂ ਨੇ ਹੈਂਡਮੇਡ ਵਾਚ ਬਣਾਈ ਹੈ। ਤੋ ਇੱਦਾਂ ਹਰ ਵਾਰੀ ਐਕਸਪੀਰੀਅੰਸ ਵਧੀਆ ਰਹਿੰਦਾ ਹੈ, ਇੱਕ ਨਿਆ ਉਤਸ਼ਾਹ ਦੇ ਨਾਲ ਸਾਰੇ ਹਰ ਸਾਲ ਆਉਂਦੇ ਆ। ਆਨਲਾਈਨ ਜੋ ਵੀ ਹੈ, ਬਟ ਆਪਾਂ ਨੂੰ ਇੱਕ ਐਕਸਪੀਰੀਅੰਸ ਜਿਹੜਾ ਬੁੱਕ ਪੜ੍ਹ ਕੇ ਮਿਲਦਾ ਹੈ, ਉਹ ਆਨਲਾਈਨ ਨਹੀਂ ਮਿਲ ਸਕਦਾ। ਸਾਨੂੰ ਅੱਜ ਕੱਲ੍ਹ ਟੈਬ 'ਤੇ ਵੀ ਮਿਲ ਜਾਂਦੀ ਹੈ ਸਾਰੀ ਬੁੱਕਸ, ਬਟ ਜੋ ਇੱਕ ਹੈਂਡ ਰਿਟਨ ਬੁੱਕ ਦਾ ਕੰਸੈਪਟ ਹੈ, ਉਹ ਉਹਦਾ ਹੀ ਰਹੇਗਾ, ਉਹਦਾ ਫੀਲਿੰਗ ਵੱਖਰੀ ਹੁੰਦੀ ਹੈ ਬੁੱਕਸ ਦੀ। ਅਤੇ ਜਿਹੜੀ ਸਾਨੂੰ ਕਹਿ ਲਓ ਆਨਲਾਈਨ ਤੁਸੀਂ ਜਿਹੜੀ ਹੈ ਨਾ ਕਿ ਹਰ ਚੀਜ਼ ਨਹੀਂ ਮਿਲ ਸਕਦੀ ਤੁਹਾਨੂੰ, ਉਹ ਜਿਹੜੀ ਬੁੱਕ ਦੀ ਫੀਲ ਹੈ। ਔਰ ਮਤਲਬ ਆਨਲਾਈਨ ਪੜ੍ਹ ਕੇ ਅੱਖਾਂ ਵੀ ਖਰਾਬ ਹੀ ਹੋ ਰਹੀਆਂ ਨਾਲ ਨਾਲ, ਅਤੇ ਇਸ ਕਰਕੇ ਸੁਨੇਹਾ ਇਹੀ ਹੈ ਕਿ ਆਓ ਸਾਰੇ ਵਿਜ਼ਿਟ ਕਰੋ ਸਾਡੇ ਖਾਲਸਾ ਕਾਲਜ ਦੇ ਬੁੱਕ ਫੇਅਰ ਦੇ, ਇੰਜੋਏ ਕਰੋ, ਵਧੀਆ ਵਧੀਆ ਚੀਜ਼ਾਂ, ਪੰਜਾਬ ਦੇ ਕਲਚਰ ਬਾਰੇ ਵੀ ਜਾਣੋ, ਅਤੇ ਨਾਲੇ ਇੰਨੀ ਸੋਹਣੀ ਬਿਲਡਿੰਗ ਹੈ, ਉਸ ਤੋਂ ਵਧੀਆ ਹੋਰ ਕੀ ਹੋ ਸਕਦਾ ਹੈ।
ਜੀ, ਬਹੁਤ ਚੰਗੀ ਗੱਲ ਹੈ। ਅੰਮ੍ਰਿਤਸਰ ਸ਼ਹਿਰ ਵਾਸੀਆਂ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਹਰ ਸਾਲ ਹੀ ਖਾਲਸਾ ਕਾਲਜ ਇਹ ਉੱਦਮ ਕਰਦਾ ਹੈ ਕਿ ਕਿਤਾਬਾਂ ਦਾ ਜਿਹੜਾ ਇੱਕ ਵੱਡਾ ਮੇਲਾ ਜਿਹੜਾ ਲਗਾਇਆ ਜਾਂਦਾ ਹੈ, ਤਾਂ ਜੋ ਕਈ ਲੋਕ ਜਿਹੜੇ ਆ ਕਿ ਉਹ ਨਹੀਂ ਦੁਕਾਨਾਂ ਤੱਕ ਪਹੁੰਚ ਸਕਦੇ, ਜਾਂ ਵੱਡੇ ਵੱਡੇ ਜਿਹੜੇ ਕੋਈ ਸਾਹਿਤਕ ਕਿਤਾਬਾਂ ਵਾਲੇ ਨੇ ਜਾਂ ਦੂਜੇ ਨੇ, ਉਹਨਾਂ ਦਾ ਨਹੀਂ ਪਤਾ ਲੱਗਦਾ ਵੀ ਕਿਹੜੇ ਕਿਹੜੀਆਂ ਕਿਤਾਬਾਂ ਸਾਨੂੰ ਕਿਹੜੇ ਸਟਾਲ ਤੋਂ ਮਿਲ ਜਾਣਗੀਆਂ। ਇੱਥੇ ਖਾਲਸਾ ਕਾਲਜ ਨੇ ਉੱਦਮ ਕੀਤਾ ਕਿ ਇੱਕੋ ਹੀ ਮੇਲੇ ਦੇ ਵਿੱਚ ਉਹਨਾਂ ਨੇ ਕਾਫੀ, ਮਤਲਬ ਕਿ ਸੌ ਡੇਢ ਸੌ ਦੁਕਾਨ ਜਿਹੜੀ ਹੈ ਕਿਤਾਬਾਂ ਦੀ ਲਾ ਕੇ ਇੱਕ ਬਹੁਤ ਵੱਡਾ ਉੱਦਮ ਕੀਤਾ ਹੈ, ਤਾਂ ਜੋ ਸਾਡਾ ਪ੍ਰਚਾਰ। ਬਹੁਤ ਵਧੀਆ, ਨਵੀਂ ਪੀੜ੍ਹੀ ਵਾਸਤੇ ਬਹੁਤ ਫਾਇਦਾ, ਜਿਹੜਾ ਕਿਤਾਬਾਂ ਤੋਂ, ਸੱਭਿਆਚਾਰ ਤੋਂ ਦੂਰ ਜਾ ਰਹੇ ਨੇ ਸਾਡੇ ਤੋਂ, ਉਹਨਾਂ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਸਾਡੇ ਵਿਰਸੇ ਨਾਲ ਜੁੜੀਆਂ ਹੋਈਆਂ ਕਿਤਾਬਾਂ ਦਾ ਸਾਨੂੰ ਮਤਲਬ ਕਿ ਇੱਕ ਪਤਾ ਲੱਗਦਾ, ਆਦਾਨ ਪ੍ਰਦਾਨ ਵੀ ਸਾਡੇ ਜਿਹੜੇ ਦਾਦੇ ਪੜਦਾਦੇ ਕਿੰਨਾ ਵੇਲਿਆਂ ਦੇ ਵਿੱਚ ਇਹਨਾਂ ਲੱਗਦੇ, ਸਾਰੇ ਲੋਕ ਸੱਭਿਆਚਾਰ ਨਾਲ ਪੜ੍ਹਦੇ ਹੋਏ ਇਹਨਾਂ ਕਿਤਾਬਾਂ ਦਾ ਨਾਮ ਮੰਨਦੇ ਆ, ਅਤੇ ਇਹ ਖਾਲਸਾ ਕਾਲਜ ਨੇ ਬੜਾ ਵੱਡਾ ਉੱਦਮ ਕੀਤਾ ਹੈ। ਚੰਗੀ ਗੱਲ ਹੈ, ਇਹੋ ਜਿਹੇ ਮੇਲੇ ਲੱਗਣੇ ਚਾਹੀਦੇ ਆ।
ਤਾਂ ਜੋ ਬੱਚਿਆਂ ਨੂੰ ਆਪਣੀ ਵਿਰਾਸਤ ਦੇ ਨਾਲ ਜੋੜ ਸਕਣ ਤੇ ਕਿਤਾਬਾਂ।
एक्चुअली बच्चे जो है आजकल के, वो लिटरेचर को कहीं ना कहीं भूलते जा रहे हैं सोशल मीडिया के एरा में। तो I think ऐसे जो बुक फेस्ट्स होते हैं, वो हमारे लिए बहुत इंपॉर्टेंट है, स्पेशली स्टूडेंट्स के लिए, जो कि लिटरेचर से उन्हें जोड़ते हैं दोबारा। तो I feel कि सबको आना चाहिए यहाँ पे एंड ये सारी बुक्स देखनी चाहिए। एक बहुत फेमस कोट है कि books are everybody's best friend, I think, और I think ये ट्रू है, क्योंकि जो भी हमें सीखने को मिलता है, बुक्स से ही मिलता है।
ਅੰਮ੍ਰਿਤਸਰ ਦੇ ਇਤਿਹਾਸਿਕ ਖਾਲਸਾ ਕਾਲਜ ਵਿਖੇ ਪੰਜ ਰੋਜ਼ਾ ਜਿਹੜਾ ਦਸਵਾਂ ਅੰਮ੍ਰਿਤਸਰ ਸਾਹਿਤ ਉਤਸਵ ਅਤੇ ਪੁਸਤਕ ਮੇਲਾ ਲਗਾਇਆ ਗਿਆ ਹੈ, ਇਹ ਇਹਦੇ ਵਿੱਚ ਇੱਕ ਗਿਆਨ ਦਾ ਭੰਡਾਰ ਨਜ਼ਰ ਆ ਰਿਹਾ ਹੈ, ਕਿਉਂਕਿ ਵਾਕਈ ਹੀ ਜਿਹੜੇ ਇੱਥੇ ਵਿਜ਼ਿਟਰ ਆਏ ਨੇ ਔਰ ਖਾਸ ਕਰ ਸਟੂਡੈਂਟਸ ਨੇ, ਇਹਦੇ ਵਿੱਚ ਕਾਫੀ ਦਿਲਚਸਪੀ ਲੈ ਰਹੇ ਨੇ। ਉਹਨਾਂ ਦੱਸਿਆ ਕਿ ਇੱਥੋਂ ਇੱਕ ਗਿਆਨ ਦਾ ਵਾਕਈ ਹੀ ਬਹੁਤ ਵੱਡਾ ਇੱਕ ਖਜ਼ਾਨਾ ਮਿਲਦਾ ਹੈ ਪੁਸਤਕਾਂ ਰਾਹੀਂ, ਕਿਉਂਕਿ ਸੋਸ਼ਲ ਮੀਡੀਆ ਦੇ ਜ਼ਮਾਨੇ ਵਿੱਚ ਜੇ ਆਪਾਂ ਆਪਣੀਆਂ ਪੁਸਤਕਾਂ ਨੂੰ, ਖਾਸ ਕਰ ਜਿਹੜੇ ਸ- ਇਤਿਹਾਸਿਕ, ਧਾਰਮਿਕ ਅਤੇ ਨੌਲੇਜ ਵਾਲੀਆਂ ਕਿਤਾਬਾਂ ਨੇ, ਬਹੁਤ ਸਾਰਾ ਸਾਹਿਤ ਹੈ ਚ ਇਹਦੇ ਵਿੱਚ, ਉਹਨੂੰ ਉਸ ਤੋਂ ਦੂਰ ਹੋਈ ਜਾਵਾਂਗੇ ਤਾਂ ਬਹੁਤ ਵੱਡਾ ਨੁਕਸਾਨ ਕਰ ਬੈਠਾਂਗੇ। ਇਸ ਲਈ ਪੁਸਤਕਾਂ ਵਿੱਚ ਖਾਸ ਰੁਝਾਨ ਹੋਣਾ ਚਾਹੀਦਾ ਹੈ ਔਰ ਪੁਸਤਕਾਂ ਰੋਜ਼ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਹਨ ਔਰ ਇਹਨਾਂ ਦਾ ਫਾਇਦਾ ਲੈਣਾ ਚਾਹੀਦਾ ਹੈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।